ਮੈਂ ਆਸ਼ਿਕਾ ਜੈਨ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਅੱਜ ਫੇਰ ਇੱਕ ਵਾਰੀ 10 ਮਈ 2025 ਨੂੰ ਦੁਪਹਿਰ ਦੇ 12:30 ਵਜੇ ਰੂਬਰੂ ਹੋ ਰਹੀ ਹਾਂ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਹਾਲਾਤਾਂ ਨੂੰ ਦੇਖਦੇ ਹੋਏ ਅਸੀਂ ਪੂਰੀ ਤਰ੍ਹਾਂ ਇਤਿਹਾਤ ਵਰਤਨੇ ਮੈਂ ਕੁਝ ਨਵੀਆਂ ਗੱਲਾਂ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੀ ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖ ਰਹੇ ਹੋ ਕਿ ਪਿਛਲੀ ਗਈ ਰਾਤ ਅਸੀਂ ਲਗਾਤਾਰ ਐਫਓ ਸਟੇਸ਼ਨ ਆਦਮਪੁਰ ਏਅਰਫੋਰਸ ਸਟੇਸ਼ਨ ਪਠਾਨਕੋਟ ਦੇ ਨਾਲ ਤਾਲਮੇਲ ਕਰਦੇ ਹੋਏ ਅਤੇ ਆਰਮੀ ਯੂਨਿਟ ਜਲੰਧਰ ਦੇ ਨਾਲ ਤਾਲਮੇਲ ਕਰਦੇ ਹੋਏ ਆਲਮੋਸਟ ਲਗਾਤਾਰ ਰੈਡ ਅਲਰਟ ਤੇ ਰਹੇ ਜਿਹਦਾ ਮਤਲਬ ਹੈ ਕਿ ਅਸੀਂ 100% ਪੂਰੀ ਤਰ੍ਹਾਂ ਆਪਣੇ ਵੱਲੋਂ ਬਤੌਰ ਜ਼ਿੰਮੇਵਾਰ ਨਾਗਰਿਕ ਅ ਅਲਰਟ ਤੇ ਰਹਿਣਾ ਹੈ ਅਸੀਂ ਜਦੋਂ ਬਲੈਕਆਊਟ ਅਨਾਉਂਸ ਕੀਤਾ ਜਾਂਦਾ ਹੈ ਜਦੋਂ ਹੀ ਅਸੀਂ ਸਾਇਰਨ ਵਜਾਉਂਦੇ ਆ ਇਹਦਾ ਮਤਲਬ ਇਹੀ ਹੁੰਦਾ ਹੈ ਕਿ ਅਸੀਂ ਅਲਰਟ ਤੇ ਹੈ ਅਸੀਂ ਪੂਰੀ ਤਰ੍ਹਾਂ ਸੈਂਸਿਟਿਵ ਹੈ ਔਰ ਸਾਨੂੰ ਹਰ ਤਰ੍ਹਾਂ ਦੇ ਇਤਿਹਾਤ ਜਿਵੇਂ ਕਿ ਰਾਤ ਨੂੰ ਲਾਈਟਾਂ ਬੰਦ ਕਰਨੀਆਂ ਬੈਕਅਪ ਜਨਰੇਟਰਸ ਇਨਵਰਟਰ ਸੋਲਰ ਲਾਈਟਾਂ ਬੰਦ ਕਰਨੀਆਂ ਔਰ ਟਰਾਂਸਪੋਰਟ ਦੀ ਵਰਤੋਂ ਘਟੋ ਘਟ ਕਰਨੀ ਦਿਨੇ ਵੀ ਇਸ ਤਰ੍ਹਾਂ ਦੀ ਹੁੰਦਾ ਨੂੰ ਜਦੋਂ ਸੰਕੇਤ ਮਿਲਦੇ ਨੇ ਅਸੀਂ ਸਾਇਰਨਸ ਦੇ ਰਹੇ ਹਾਂ ਤੁਹਾਡੇ ਗੁਰਦੁਆਰਾ ਸਾਹਿਬ ਵਿੱਚੋਂ ਜਿਹੜੇ ਪਬਲਿਕ ਅਨਾਉਂਸਮੈਂਟ ਸਿਸਟਮਸ ਬਣੇ ਹੋਏ ਨੇ ਉਹਨਾਂ ਦੇ ਰਾਹੀਂ ਤੁਹਾਨੂੰ ਸਮੇਂ-ਸਮੇਂ ਤੇ ਇਨਫੋਰਮ ਕਰਾਂਗੇ ਜਿਵੇਂ ਵੀ ਸਾਨੂੰ ਸੰਕੇਤ Air Force ਵੱਲੋਂ ਅਤੇ Army ਵੱਲੋਂ ਪ੍ਰਾਪਤ ਹੋਣਗੇ ਤੇ ਅਸੀਂ ਉਦੋਂ ਆਪਣੀ ਤਰਫੋਂ ਪੂਰੇ ਤਰ੍ਹਾਂ ਨਾਲ ਇਤਿਹਾਤ ਵਰਤਨੇ ਜਿੱਥੇ ਤੱਕ ਹੋ ਸਕੇ ਆਪਣੇ ਕਰੇ ਰਹਿਣਾ ਇਸ ਤੋਂ ਇਲਾਵਾ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਬੁਰਜ਼ੋਰ ਬੇਨਤੀ ਕਰ ਰਹੇ ਹਾਂ ਇਸ ਤੋਂ ਬਾਅਦ ਅਸੀਂ ਲਿਖਤੀ ਆਰਡਰਸ ਵੀ ਜਾਰੀ ਕਰਾਂਗੇ ਕਿ ਕਿਸੇ ਤਰ੍ਹਾਂ ਦੇ ਫੰਕਸ਼ਨਸ ਔਰ ਕਿਸ ਤਰ੍ਹਾਂ ਦੀ ਗੈਦਰਿੰਗਸ ਇਕੱਠ ਜਿਹੜਾ ਹੈ ਕਿਸੇ ਭਾਵੇਂ ਸੋਸ਼ਲ ਕਾਰਨਾ ਕਰਕੇ ਹੋਣ ਸਮਾਜਿਕ ਕਾਰਨਾ ਕਰਕੇ ਹੋਣ ਅ ਰਿਲੀਜੀਅਸ ਧਰਮੇ ਕਰਨਾ ਕਰਕੇ ਹੋਣ ਮੇਰੀ ਬਰਜ਼ੋਰ ਸਾਰੇ ਜਥੇ ਬੰਦਿਆਂ ਨੂੰ ਸਾਰੇ ਲੋਕਾਂ ਨੂੰ ਨਿਵਾਸੀਆਂ ਨੂੰ ਮੇਰੀ ਬੇਨਤੀ ਹੈ ਕਿ ਕੋਈ ਵੀ ਇਕੱਠ ਇਸ ਵੇਲੇ ਨਾ ਕੀਤਾ ਜਾਵੇ ਤੀਜਾ ਮੇਰੇ ਤੁਹਾਨੂੰ ਮੇਰੇ ਵੱਲੋਂ ਤੁਹਾਨੂੰ ਇਹ ਵੀ ਬੇਨਤੀ ਹੈ ਕਿ ਅਸੀਂ ਅੱਜ ਤੋਂ ਸ਼ਾਮ ਦੇ ਸਮੇਂ ਮਾਰਕੀਟਸ ਬੰਦ ਕਰਾਂਗੇ ਤਲ ਸਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਵਪਾਰ ਮੰਡਲਾ ਵੱਲੋਂ ਖਾਸ ਕਰਕੇ ਹੁਸ਼ਿਆਰਪੁਰ ਵਪਾਰ ਮੰਡਲ ਵੱਲੋਂ ਆਪੀ ਇੱਕ ਨਵਾਂ ਉਪਰਾਲਾ ਆਪੀ ਪਹਿਲ ਕੀਤੀ ਗਈ ਕਿ ਅਸੀਂ 7 ਵਜੇ ਤੋਂ ਬਾਅਦ ਜਿਹੜੀਆਂ ਦੁਕਾਨਾਂ ਬੰਦ ਕਰਾਂਗੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਉਪਰਾਲੇ ਨੂੰ ਅਸੀਂ ਸਾਰੇ ਰਲ ਕੇ ਫੋਲੋ ਕਰੀਏ ਔਰ ਇਸ ਦੇ ਵਿੱਚ ਵੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਇੱਕ ਸਾਡਾ ਸਾਂਝਾ ਪ੍ਰਯਾਸ ਹੈ ਕਿ ਅਸੀਂ ਸਿਸਟਮੈਟਿਕਲੀ ਇੱਕ ਇੱਕ ਸਿਸਟਮ ਬਣਾ ਕੇ ਆਪਣਾ ਅਸੀਂ ਆਪਰੇਟ ਕਰੀਏ ਦਿਨੇ ਸਾਰੀਆਂ ਦੁਕਾਨਾਂ ਤੁਹਾਨੂੰ ਖੁੱਲੀਆਂ ਮਿਲਣਗੀਆਂ ਸਾਰੇ ਰਾਸ਼ਨ ਹੈ ਰਸੋਈ ਗੈਸ ਹੈ ਪੈਟਰੋਲ ਡੀਜ਼ਲ ਹੈ ਦਵਾਈਆਂ ਹੈ ਉਹ ਸਾਰੀਆਂ ਤੁਹਾਨੂੰ ਬਕਾਇਦਾ ਤੌਰ ਤੇ ਕਿਸੇ ਤਰ੍ਹਾਂ ਦੀ ਅਸੀਂ ਦਿੱਕਤ ਨਹੀਂ ਆਉਂਦਿਆਂਗੀ ਨਾ ਕੋਈ ਸਪਲਾਈ ਦੇ ਵਿੱਚ ਕੋਈ ਗੈਪ ਹੋਏਗਾ ਪਿੱਛੇ ਤੋਂ ਸਟੇਟ ਤੋਂ ਵੀ ਸਾਨੂੰ ਪੂਰੇ ਆਦੇਸ਼ ਹੈ ਕਿ ਹਰ ਤਰ੍ਹਾਂ ਦੀ ਨਾਰਮਲ ਸੀ ਅਸੀਂ ਬਣਾਈ ਰੱਖਣੀ ਹੈ ਔਰ ਅਸੀਂ ਬਣਾਈ ਰੱਖਾਂਗੇ ਲੇਕਿਨ ਸ਼ਾਮ ਦੇ ਸਮੇਂ ਅਸੀਂ ਆਵਾਜਾਈ ਘਟਾਉਣ ਲਈ ਅਤੇ ਆਪਣੇ ਬਲੈਕਆਊਟ ਜਿਹੜੇ ਅਸੀਂ ਕਰਦੇ ਹਾਂ ਉਹ ਉਹਦੀ ਸਫਲਤਾ ਵਧਾਉਣ ਲਈ ਅਸੀਂ ਇਹ ਉਪਰਾਲੇ ਅੱਜ ਤੋਂ ਸ਼ੁਰੂ ਕਰ ਰਹੇ ਹਾਂ ਮੇਰੀ ਤੁਹਾਨੂੰ ਇਹ ਵੀ ਬੇਨਤੀ ਹੈ ਕਿ ਜੇ ਤੁਸੀਂ ਆਪਣੇ ਨੇੜੇ ਦੇ ਮੁਹੱਲੇ ਦੇ ਵਿੱਚ ਪਿੰਡ ਦੇ ਵਿੱਚ ਜਾਂ ਕਿਤੇ ਵੀ ਇਹ ਦੇਖਦੇ ਹੋ ਕਿ ਬਲੈਕਆਊਟ ਦੀ ਉਲੰਘਣਾ ਹੋ ਰਹੀ ਹੈ ਉਹਦੇ ਲਈ ਵੀ ਅੱਜ ਅਸੀਂ ਤੁਹਾਨੂੰ ਕੰਟਰੋਲ ਰੂਮ ਦਾ ਨੰਬਰ ਅਸੀਂ ਤੁਹਾਨੂੰ ਆਲਰੇਡੀ ਜਾਰੀ ਕੀਤਾ ਹੋਇਆ ਹੈ ਅਸੀਂ DPR ਦਫ਼ਤਰ ਨਹੀਂ ਤੁਹਾਨੂੰ ਨੰਬਰ ਦੁਬਾਰਾ ਮੁਹੱਈਆ ਕਰਵਾਵਾਂਗੇ ਜਿੱਥੇ ਕਿ ਤੁਸੀਂ ਆਪਦੀ ਕੰਪਲੇਂਟ ਧਾਇਰ ਕਰ ਸਕਦੇ ਹੋ ਤਾਂ ਕਿ ਅਸੀਂ ਰਿਸਪੌਂਸ ਟੀਮ ਨੂੰ ਭੇਜ ਕੇ ਉਹ ਲਾਈਟਾਂ ਵੀ ਬੰਦ ਕਰਾਈਏ ਮੈਂ ਬੇਨਤੀ ਕਰਾਂਗੀ ਸਾਰੇ ਐਨ ਜੀਓਜ਼ ਨੂੰ ਸਿਵਲ ਸੁਸਾਇਟੀ ਆਰਗੇਨਾਈਜੇਸ਼ਨਸ ਨੂੰ ਬਹੁਤ ਮੈਨੂੰ ਦੱਸਦੇ ਹੋਏ ਬਹੁਤ ਖੁਸ਼ੀ ਹੁੰਦੀ ਹੈ ਕਿ ਬਹੁਤ ਫੋਨ ਕਾਲਸ ਮੈਨੂੰ ਆ ਰਹੇ ਨੇ ਬਹੁਤ ਸਾਰੀਆਂ ਜਥੇਬੰਦੀਆਂ ਮੈਨੂੰ ਮਿਲੀਆਂ ਹੈਗੀਆਂ ਐਸ ਡੀ ਐਮਸ ਨੂੰ ਮਿਲੀਆਂ ਹੈਗੀਆਂ ਜਿਹੜੇ ਕਿ ਆਪਦੀ ਵੋਲੰਟੀਅਰ ਸੇਵਾਵਾ ਆਫਰ ਕਰ ਰਹੇ ਨੇ ਔਰ ਅੱਜ ਅਸੀਂ ਇੱਕ ਵੱਡੇ ਪੱਧਰ ਦੀ ਵੋਲੰਟੀਅਰ ਟ੍ਰੇਨਿੰਗ ਵੀ ਆਪਣੇ ਵੱਲੋਂ ਦਸੂਹਾ ਵਿਖੇ ਅਤੇ ਹੁਸ਼ਿਆਰਪੁਰ ਵਿਖੇ ਆਰਗੇਨਾਈਜ਼ ਕਰਾ ਰਹੇ ਜਿਦੇ ਰਾਹੀਂ ਅਸੀਂ ਆਪਣੀ ਸਿਵਲ ਡਿਫੈਂਸ ਵੋਲੰਟੀਅਰ ਫੋਰਸ ਵੀ ਟ੍ਰੇਨ ਕਰ ਰਹੇ ਹਾਂ ਉਹਨਾਂ ਨੂੰ ਸਸ਼ਕਤ ਕਰ ਰਹੇ ਹਾਂ ਕਿ ਉਹ ਕਿਸੇ ਵੀ ਐਮਰਜੈਂਸੀ ਵੇਲੇ ਸਾਡਾ ਸਾਥ ਦੇ ਸਕਣਗੇ ਤੇ ਮੇਰੀ ਸਾਰੇ ਇਦਾਂ ਦੀਆਂ ਸਿਵਲ ਆਰਗੇਨਾਈਜੇਸ਼ਨਸ ਐਨ ਜੀਓਜ਼ ਨੂੰ ਬੇਨਤੀ ਹੈ ਕਿ ਇਹ ਬਲੈਕਆਊਟ ਇਨਫੋਰਸ ਕਰਨ ਦੇ ਵਿੱਚ ਵੀ ਸਾਡਾ ਸਾਥ ਦੇਣ ਜੇ ਤੁਸੀਂ ਦੇਖਦੇ ਹੋ ਕਿ ਆਪਦੇ ਆਲੇ ਦੁਆਲੇ ਕਿਤੇ ਵੀ ਉਲੰਘਣਾ ਹੋ ਰਹੀ ਹੈ ਤਾਂ ਉੱਥੇ ਜਾ ਕੇ ਪਿਆਰ ਨਾਲ ਆਪੇ ਗੁਆਂਢੀ ਨੂੰ ਆਪਦੇ ਦੋਸਤ ਰਿਸ਼ਤੇਦਾਰਾਂ ਨੂੰ ਸਮਝਾइए ਕਿ ਆਪਦੇ ਸਾਰਿਆਂ ਦੇ ਹਿੱਤ ਵਾਸਤੇ ਹੀ ਹੈ ਸਾਡੇ ਸਾਂਝੇ ਹਿੱਤ ਵਾਸਤੇ ਹੈ ਤਾਂ ਇਹਦੀ ਪਾਲਣਾ ਪੂਰੀ ਤਰ੍ਹਾਂ ਸੁਨਿਸ਼ਚਿਤ ਕੀਤੀ ਜਾਵੇ ਨਾਲ ਹੀ ਮੇਰੀ ਇੱਕ ਹੋਰ ਸਾਰਿਆਂ ਨੂੰ ਬੇਨਤੀ ਹੈ ਔਰ ਇੱਕ ਸਖਤ ਆਰਡਰ ਅਸੀਂ ਜਾਰੀ ਕਰਨ ਲੱਗੇ ਕਿ ਡਰੋਨਸ ਦੀ ਵਰਤੋਂ ਕਿਸੇ ਵੀ ਹਾਲਾਤ ਦੇ ਵਿੱਚ ਸਿਵਿਲিয়ান ਡਰੋਨਸ ਦੀ ਵਰਤੋਂ ਨਹੀਂ ਕੀਤੀ ਜਾਣੀ ਚਾਹੀਦੀ ਹੈ ਤੁਸੀਂ ਦੇਖ ਰਹੇ ਹੋ ਨਿਓ ਕਿ ਸਰਹੱਦ ਪਾਰ ਤੋਂ ਸਾਡੇ ਇਲਾਕੇ ਦੇ ਵਿੱਚ ਕੁਝ ਡਰੋਨਸ ਆਹੀ ਜਿਹੜਾ ਹੈ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਸਾਨੂੰ ਕੁਝ ਵਸਤੂਆਂ ਵੀ ਪਿਛਲੇ ਦਿਨ ਦਿਨਾਂ ਦੇ ਵਿੱਚ ਪ੍ਰਾਪਤ ਹੋਈਆਂ ਨੇ ਜਿਹੜੀਆਂ ਅਸੀਂ ਬਕਾਇਦਾ ਇੰਡੀਅਨ 에ਅਰ ਫੋਰਸ اور ਆਰਮੀ ਦੇ ਨਾਲ ਤਾਲਮੇਲ ਕਰਦੇ ਹੋਏ ਉਹਨਾਂ ਦੀ ਰਿਕਵਰੀ ਸੇਫ ਤਰੀਕੇ ਨਾਲ ਕਰਾਈ ਹੈ ਆਪਣੇ ਵੱਲੋਂ ਅਸੀਂ ਕਿਸੇ ਤਰ੍ਹਾਂ ਦੀ ਡਰੋਨ ਦਾ ਇਸਤੇਮਾਲ ਨਹੀਂ ਕਰਾਂਗੇ ਜੇ ਸਾਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਡਰੋਨ ਦਾ ਪਾਰਟ ਜਾਂ ਕਿਸੇ ਤਰ੍ਹਾਂ ਦੀ ਅਣਪਛਾਤੀ ਵਸਤੂ ਕਿਸੇ ਪਿੰਡ ਮੋਹੱਲੇ ਵਿੱਚ ਮਿਲਦੀ ਹੈ ਤਾਂ ਉਹਦੇ ਬਾਰੇ ਵੀ ਬਿਨਾਂ ਕੋਈ ਅਫਵਾਹਾਂ ਫੈਲਾਏ ਤੇ ਬਿਨਾਂ ਕਿਸੇ ਤਰ੍ਹਾਂ ਦਾ ਆਪ ਡਿਸੀਜਨ ਲਵੇ ਅਸੀਂ ਉਸ ਵਸਤੂ ਤੋਂ ਬਹੁਤ ਦੂਰ ਰਹਾਂਗੇ ਅਸੀਂ ਨੇੜੇ ਦੇ ਸਿਵਲ ਪ੍ਰਸ਼ਾਸਨ ਜਾਂ ਥਾਣੇ ਨੂੰ ਇਨਫੋਰਮ ਕਰਦੇ ਹੋਏ ਉਥੇ ਆਪਣੇ ਵੱਲੋਂ ਐਮਰਜੈਂਸੀ ਟੀਮ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਭੇਜੀ ਜਾਏਗੀ ਜਿਹੜੀ ਉਹਨੂੰ ਐਗਜ਼ਾਮਿਨ ਕਰਕੇ ਫੋਰੈਂਸਿਕਲੀ ਐਗਜ਼ਾਮਿਨ ਕਰਕੇ ਉਹਨੂੰ ਉਹਦੀ ਰਿਕਵਰੀ ਪਲਾਨ ਕਰੇਗੀ ਕੱਲ ਵੀ ਅਸੀਂ ਖਾਸ ਜੇਸੀਬੀ ਦਾ ਇੰਤਜ਼ਾਮ ਕਰਕੇ ਕਮਾਈ ਦੇਵੀ ਰੋਡ ਤੋਂ ਇੱਕ ਇਕਵਿਪਮੈਂਟ 에ਅ ਫੋਰਸ ਨੂੰ ਰਿਕਵਰ ਕਰਵਾਇਆ ਹੈ ਇਸ ਤਰ੍ਹਾਂ ਹੀ ਅਸੀਂ ਲਗਾਤਾਰ ਸਪੈਸ਼ਲਾਈਜ਼ਡ ਟੀਮਸ ਆਪਣੀਆਂ ਤਿਆਰ ਕੀਤੀਆਂ ਹੋਈਆਂ ਨੇ ਜਿਹੜੀ ਇਹ ਕੰਮ ਕਰਨ ਲਈਆਂ ਮੇਰੀ ਸਿਵਿਲਿయన్స్ ਨੂੰ ਸਾਰੇ ਸਾਡੇ ਨਾਗਰਿਕਾਂ ਨੂੰ ਖਾਸ ਤੌਰ ਤੇ ਬੇਨਤੀ ਹੈ ਕਿ ਇਹਦੇ ਬਾਰੇ ਜਾਣਕਾਰੀ ਬੜੇ ਸੰਗੀਨ ਤਰੀਕੇ ਦੇ ਨਾਲ ਸੰਗੀਨ ਰਿਸਪਾਂਸਿਬਲ ਦਫ਼ਤਰਾਂ ਨੂੰ ਦਿੱਤੀ ਜਾਵੇ ਜ਼ਿੰਮੇਵਾਰ ਦਫ਼ਤਰਾਂ ਨੂੰ ਦਿੱਤੀ ਜਾਵੇ ਆਪਣੇ ਆਲੇ ਦੁਆਲੇ ਕੋਈ ਕਿਸੇ ਤਰ੍ਹਾਂ ਦੀ ਅਫਵਾਹਾਂ ਜਾਂ ਕੋਈ ਖਬਰਾਂ ਦੀ ਕਤਾਰ ਨਾ ਖੜੀ ਕੀਤੀ ਜਾਵੇ ਇਸ ਦੇ ਨਾਲ ਹੀ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਇਸੇ ਤਰ੍ਹਾਂ ਦੀ ਅਫਵਾਹਾਂ ਜਾਂ ਕੋਈ ਖਬਰਾਂ ਦੀ ਕਤਾਰ ਨਾ ਖੜੀ ਕੀਤੀ ਜਾਵੇ ਇਸ ਦੇ ਨਾਲ ਹੀ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜ਼ਿਲ੍ਹਾ ਪ੍ਰਸ਼ਾਸਨ ਦਾ ਹਮੇਸ਼ਾ ਸਾਥ ਦੇਣ ਲਈ ਔਰ ਤੁਹਾਨੂੰ ਆਸ਼ਵਾਸਨ ਦਿਵਾਉਂਦੇ ਕਿ ਅਸੀਂ ਪੂਰੀ ਤਰ੍ਹਾਂ ਸਥਿਤੀ ਦੇ ਕੰਟਰੋਲ ਦੇ ਵਿੱਚ ਹੈ और असी लगातार मॉनिटरिंग भी कर रहे हैं अपनी तैयारी भी कर रहे हैं ताकि असी चार कदम अगे रहिए और हर हालात लिय प्रिपेयर रहिए मेरी फिर तानो एक बार ये भी बेनती है कि किसी अफवाह नहीं असी पैना मैं असी लगातार थोड़े रूब रूबरू होवे दिन रात अभी इनफॉर्मड अपडेटेड रखा ताकि प्रिपेयर रहो बहुत बहुत धन्यवाद जय हिंद